ਹਾਂ ਜੀ। ਸੋ ਜਿਨ੍ਹਾਂ ਦੇ ਹਿੱਸੇ ਪ੍ਰਮਾਤਮਾ ਅਜਿਹੀ ਸੇਵਾ ਲਿਖਦਾ ਹੈ ਕਿ ਜੋ ਆਪਣੇ ਸੂਬੇ ਦੇ ਲਈ ਅਜਿਹਾ ਨਵੀਂ ਸਵੇਰ ਦਿੰਦੇ ਨੇ, ਆਪਣੇ ਨੌਜਵਾਨਾਂ ਦੇ ਦੁੱਖ ਦਰਦ ਨੂੰ ਸਮਝਦੇ ਨੇ, ਆਪਣੀ ਕਿਰਸਾਨੀ ਨੂੰ ਸਮਝਦੇ ਨੇ, ਨਹੀਂ ਤਾਂ ਅਸੀਂ ਨਾਲੀਆਂ ਟੋਭਿਆਂ ਤੱਕ ਹੀ ਰਹਿ ਗਏ ਸੀਗੇ। ਪਹਿਲੀ ਵਾਰ ਹੈ ਕਿ ਆਜ਼ਾਦੀ ਤੋਂ ਬਾਅਦ ਕੋਈ ਨਹਿਰ ਦੀ ਹੈ, ਉੱਥੇ ਕਿਰਸਾਨੀ ਦੀ ਵੀ ਗੱਲ ਹੈ। ਪੰਜਾਬ ਅਤੇ ਪੰਜਾਬੀਅਤ ਦਾ ਦਰਦ ਰੱਖਦੇ ਨੇ ਔਰ ਸਾਡੇ ਨੌਜਵਾਨਾਂ ਦੇ ਮਾਰਗਦਰਸ਼ਕ ਨੇ। ਤੁਸੀਂ ਸਰ ਬਾਤ ਪਾਈ ਸੀ ਤੇ ਪੂਰੇ ਪੰਜਾਬ ਨੇ ਤੁਹਾਡੀ ਬਾਤ ਦੇ ਹੁੰਗਾਰੇ ਭਰੇ ਨੇ। ਅੱਧੀ ਅੱਧੀ ਰਾਤ ਤੱਕ ਤੁਹਾਡਾ ਗਲਾ ਬੈਠ ਜਾਂਦਾ ਸੀ, ਪਰ ਲੋਕੀ ਤੁਹਾਨੂੰ ਸੁਣਨ ਲਈ ਬੈਠੇ ਹੁੰਦੇ ਸੀ। ਇਸੇ ਕਰਕੇ ਹੀ ਐਡਾ ਵੱਡਾ ਵਿਸ਼ਵਾਸ ਮਤ ਕਿ ਪੂਰੀ ਦੀ ਪੂਰੀ ਦੁਨੀਆ ਹਿੱਲ ਗਈ ਵੀ ਕੀ ਪੰਜਾਬ ਦੇ ਵਿੱਚ ਹੋ ਗਿਆ। ਖਬਰਾਂ ਪੜ੍ਹਦੇ ਵੀ ਅਗਲੀ ਉਹ ਸੀਟ, ਇਹ ਵੀ ਆਪ, ਇਹ ਵੀ ਆਪ ਤੇ ਇਹ ਵੀ ਆਪ, ਇਹ ਵੀ ਭਗਵੰਤ ਮਾਨ ਜੀ ਦੀ ਸਰਕਾਰ। ਸੋ ਇਹ ਤੁਹਾਡੀ ਅੱਜ ਦੀ ਸ਼ਮੂਲੀਅਤ, ਅੱਜ ਜਿਹੜੇ 475 ਹੈਲਥ ਡਿਪਾਰਟਮੈਂਟ ਦੇ ਵਿੱਚ ਭਰਤੀਆਂ ਹੋਈਆਂ ਨੇ ਤੇ 13 ਸਾਡੇ ਨਿਆਂ ਵਿਭਾਗ ਦੇ ਵਿੱਚ ਭਰਤੀਆਂ ਹੋਈਆਂ ਨੇ, ਤੁਹਾਡੇ ਲਈ ਦੋ ਲਾਈਨਾਂ ਕਹਾਂਗੀ ਕਿ तुम तसल्ली ना दो, पास बैठे रहो, तुम तसल्ली ना दो, पास बैठे रहो, वक्त यूं ही मेरे मरने का टल जाएगा। क्या ये कम है कि आपके होने से मौत का भी मसीहा बदल जाएगा। ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਪੰਜਾਬ ਦਾ ਸਵੈਮਾਣ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਾਡੇ ਸਭ ਦੇ ਰੂਬਰੂ ਜੀ।
ਥਾਪਰ ਇੰਜੀਨੀਅਰਿੰਗ ਕਾਲਜ ਯੂਨੀਵਰਸਿਟੀ, ਉਹਦੇ ਖੂਬਸੂਰਤ ਇਸ ਆਡੀਟੋਰੀਅਮ ਦੇ ਵਿੱਚ ਅੱਜ ਹੈਲਥ ਡਿਪਾਰਟਮੈਂਟ ਤੇ ਨਿਆਂ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਪੋਸਟਾਂ ਤੇ ਆਪਣੇ ਨਿਯੁਕਤੀ ਪੱਤਰ ਲੈਣ ਲਈ ਆਏ, ਜਾਂ ਕਹਿ ਲਓ ਕਿ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਆਏ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ, ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ, ਸਾਡੇ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਐਮਐਲਏ ਸਾਹਿਬਾਨ, ਨਾਭੇ ਤੋਂ ਐਮਐਲਏ, ਘਨੌਰ ਤੋਂ ਐਮਐਲਏ, ਸਮਾਣੇ ਤੋਂ ਐਮਐਲਏ, ਪਟਿਆਲਾ ਸ਼ਹਿਰੀ ਤੋਂ ਐਮਐਲਏ, ਸ਼ੁਤਰਾਣੇ ਤੋਂ ਐਮਐਲਏ। ਜਿਸ ਤਰ੍ਹਾਂ ਮੈਡਮ ਨੇ ਕਿਹਾ ਸੀਗਾ ਕਿ ਜਿਹੜੇ ਮਰਜ਼ੀ ਹਲਕੇ ਦਾ ਨਾਂ ਲੈ ਲਓ, ਮਤਲਬ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਲੋਕਤਾਂਤਰਿਕ ਤਰੀਕੇ ਨਾਲ ਬਹੁਤ ਭਾਰੀ ਗਿਣਤੀ 'ਚ ਆਮ ਲੋਕਾਂ ਨੂੰ ਜਿਹੜਾ ਮਾਣ ਬਖਸ਼ਿਆ। ਸਾਡਾ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰ ਸਾਹਿਬਾਨ ਮਨਦੀਪ ਸਿੱਧੂ ਜੀ, ਲੋਕਲ ਪਟਿਆਲਾ ਪੁਲਿਸ, ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਸਾਹਿਬਾ, ਵੱਖ-ਵੱਖ ਅਹੁਦਿਆਂ ਤੇ ਪਾਰਟੀ ਦੇ ਵੀ ਜਿਹੜੇ ਚੇਅਰਮੈਨ ਜਾਂ ਕਿਸੇ ਵੀ ਅਹੁਦੇ ਤੇ ਕੰਮ ਕਰ ਰਹੇ, ਸਾਰੇ ਜਿੰਨੇ ਪਤਵੰਤੇ ਸੱਜਣ ਜਾਂ ਸਟੂਡੈਂਟ ਕੁਝ ਵੈਸੇ ਵੀ ਆਏ ਹੋਣੇ, ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਵੀ ਕਰਦਾ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਬਹੁਤ-ਬਹੁਤ ਮੁਬਾਰਕਬਾਦ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਮੈਂ ਦੋ ਚਾਰ ਗੱਲਾਂ ਕਰੂੰਗਾ ਬਸ। ਅੱਜ ਨੌਕਰੀ ਲੈਣ ਦਾ ਦਿਨ ਹੈ। ਅਸਲ 'ਚ ਇਹ ਨੌਕਰੀਆਂ ਕਾਫੀ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ, ਬੜੇ ਲੇਟ ਆ। ਜਿਸ ਤਰ੍ਹਾਂ ਭੈਣ ਨੇ ਕਿਹਾ ਕਿ 16 ਸਾਲ ਹੋ ਗਏ, ਮਤਲਬ ਕਦੇ ਆਹ ਪੇਪਰ ਦਿੱਤਾ, ਕਦੇ ਆਹ ਪੇਪਰ ਦਿੱਤਾ, ਮਤਲਬ ਹੁਣ ਤੱਕ ਤਰੱਕੀਆਂ ਹੋ ਕੇ ਪਤਾ ਨਹੀਂ ਕਿੱਥੇ ਚਲੇ ਜਾਣਾ ਚਾਹੀਦਾ ਸੀ। ਤਾਂ ਲੇਟ ਆ ਪਹਿਲਾਂ ਹੀ, ਪਰ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਹੁਣ ਡਬਲ ਮਿਹਨਤ ਕਰ ਲਾਂਗੇ ਤਾਂ ਐਵਰੇਜ ਠੀਕ ਕਰ ਲਾਂਗੇ। ਉਹੀ ਜਿਹੜੀ ਜੇ ਥੋੜ੍ਹਾ ਜਿਹਾ ਪਿੱਛੇ ਰਹਿ ਗਏ ਤਾਂ ਕੋਈ ਗੱਲ ਨਹੀਂ, ਡਬਲ ਮਿਹਨਤ ਕਰ ਲਾਂਗੇ। ਸਰਕਾਰ ਵੱਲੋਂ ਓਪਰਚੁਨਿਟੀਜ਼ ਦੇਣ ਦੇ ਵਿੱਚ ਕੋਈ ਕਮੀ ਨਹੀਂ ਰਹੂਗੀ। ਤੁਸੀਂ ਪੇਪਰ ਦੇਣ ਵਾਲੇ ਬਣੋ ਬਸ, ਤੁਸੀਂ ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਨੰਬਰ ਲਓ, ਕੋਈ ਇੱਕ ਪੈਸਾ ਨਹੀਂ ਲੱਗੂਗਾ, ਕੋਈ ਸਿਫਾਰਿਸ਼ ਨਹੀਂ ਲੱਗੂਗੀ। ਤੁਸੀਂ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਆਹ ਜਿਹੜੀ ਅੱਜ ਨੌਕਰੀ ਹੈ, ਇਹਨੂੰ ਤੁਸੀਂ ਪਹਿਲੀ ਜਾਂ ਆਖਰੀ ਨਾ ਸਮਝਿਓ, ਹਜੇ ਹੋਰ ਤਰੱਕੀਆਂ ਬਹੁਤ ਕਰਨੀਆਂ ਨੇ। ਔਰ ਦਫ਼ਤਰ ਦੇ ਵਿੱਚ ਜਿੱਥੇ ਬੈਠੋਗੇ, ਆਪਣੀ ਅਹਿਮੀਅਤ ਬਣਾਉਣੀ ਹੈ। ਦਫ਼ਤਰ ਦੇ ਵਿੱਚ ਆਪਣਾ ਇੱਕ ਮੁਕਾਮ ਬਣਾਉਣਾ ਹੈ ਕਿ ਤੁਹਾਨੂੰ ਜਦੋਂ ਦਫ਼ਤਰ ਜਾਓ ਤਾਂ ਲੱਗੇ ਕਿ ਹਾਂ, ਇੱਕ ਦਫ਼ਤਰ ਦਾ ਹਿੱਸਾ ਨੇ। ਜੇ ਦਫ਼ਤਰ ਨਾ ਆਓ ਤਾਂ ਲੱਗੇ ਕਿ ਅੱਜ ਦਫ਼ਤਰ 'ਚ ਕੁਝ ਘੱਟ ਹੈ। ਮੈਂ ਐਗਜ਼ਾਮਪਲ ਦਿੰਨਾ, ਐਲਨ ਮਸਕ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਅੰਗਰੇਜ਼ ਕੁੜੀ ਕੰਮ ਕਰਦੀ ਸੀ। ਉਹ ਰਿਜ਼ਾਈਨ ਲੈ ਕੇ ਆ ਗਈ, ਅਸਤੀਫਾ ਲੈ ਕੇ ਆ ਗਈ ਉਹਦੇ ਕੋਲੇ। ਕਹਿੰਦੀ, "ਮੈਂ ਰਿਜ਼ਾਈਨ ਕਰਨਾ ਜੀ, ਮੈਂ ਤੁਹਾਡੇ ਦਫ਼ਤਰ 'ਚ ਕੰਮ ਕਰਦੀ ਹਾਂ।" ਉਹ ਕਹਿੰਦਾ, "ਅੱਛਾ।" ਉਹ ਕਹਿੰਦਾ, "ਠੀਕ ਹੈ, ਇਹਨੂੰ ਰੱਖ ਦੇ ਇੱਥੇ, ਆ ਲੈ 1 ਲੱਖ ਰੁਪਏ ਦਾ ਚੈੱਕ, 1 ਲੱਖ ਡਾਲਰ ਦਾ। ਵਰਲਡ ਟੂਰ ਲਾ ਆ, ਪੂਰੇ ਵਰਲਡ ਦਾ ਟੂਰ ਕਰ ਆ, ਫਿਰ ਤੇਰੇ ਰਿਜ਼ਾਈਨ ਤੇ ਫੈਸਲਾ ਕਰਦੇ ਆਂ।" ਉਹਨੇ ਆਖਿਆ, "ਲੈ ਵਧੀਆ ਕੰਮ ਬਣ ਗਿਆ, ਨਾਲੇ ਤਾਂ ਮੇਰਾ ਰਿਜ਼ਾਈਨ ਹੋ ਜਾਊਗਾ, ਨਾਲੇ ਮੈਨੂੰ ਆਹ ਪੈਸੇ ਮਿਲ ਗਏ।" ਉਹ ਜਦੋਂ 3 ਕੁ ਮਹੀਨਿਆਂ ਬਾਅਦ ਵਰਲਡ ਟੂਰ ਕਰਕੇ ਆਈ, ਤਾਂ ਫਿਰ ਦੁਬਾਰਾ ਦਫ਼ਤਰ 'ਚ ਗਈ, ਕਹਿੰਦੀ, "ਜੀ ਮੈਂ ਰੈਜ਼ਿਗਨੇਸ਼ਨ ਦੇਣ ਆਈ ਸੀ 3 ਮਹੀਨੇ ਪਹਿਲਾਂ, ਤੁਸੀਂ ਮੈਨੂੰ ਵਰਲਡ ਟੂਰ ਤੇ ਭੇਜਤਾ ਸੀ ਤੇ ਮੈਂ ਆ ਗਈ ਜੀ, ਹੁਣ ਦੱਸੋ।" ਕਹਿੰਦਾ, "ਹਾਂ, ਆਹ ਪਿਆ ਤੇਰਾ ਅਸਤੀਫਾ, ਅਸੈਪਟਡ, ਅਸਤੀਫਾ ਤੇਰਾ ਪ੍ਰਵਾਨ।" ਉਹ ਕਹਿੰਦੀ, "ਜੀ ਐਕਸੈਪਟ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਤੇ ਮੈਨੂੰ 3 ਮਹੀਨੇ ਵਰਲਡ ਟੂਰ ਤੇ ਭੇਜਿਆ ਲੱਖ ਡਾਲਰ ਦੇ ਕੇ, ਤੇ ਇਹਦਾ ਕੀ ਫਾਇਦਾ?" ਉਹ ਕਹਿੰਦਾ, "ਅਸਲ 'ਚ ਜਿਸ ਦਿਨ ਤੂੰ ਰਿਜ਼ਾਈਨ ਕਰਨ ਆਈ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਹੈ।" ਕਹਿੰਦਾ, "ਜੇ ਮੈਂ ਤੈਨੂੰ ਭੇਜਿਆ, ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ, 2-4 ਦਿਨਾਂ 'ਚ ਹੀ ਦਫ਼ਤਰ 'ਚ ਤਰਥੱਲੀ ਮੱਚ ਜਾਣੀ ਸੀ ਵੀ ਉਹ ਆ ਨਹੀਂ ਰਹੀ ਜੀ, ਕੰਮ ਖੜ੍ਹਾ ਹੈ ਅੱਧਾ।" ਕਹਿੰਦਾ, ਮਹੀਨਾ, 2 ਮਹੀਨੇ, 3 ਮਹੀਨੇ ਕਿਸੇ ਨੇ ਪੁੱਛਿਆ ਹੀ ਨਹੀਂ ਤੂੰ ਆਈ ਹੈ ਜਾਂ ਨਹੀਂ ਆਈ ਹੈ। ਕਹਿੰਦਾ, ਜਾ ਭਾਈ। ਸੋ ਇਹੋ ਜਿਹਾ ਕੀ ਫਾਇਦਾ ਹੋਇਆ? ਅਹਿਮੀਅਤ ਬਣਾਓ ਆਪਣੀ ਕੁਰਸੀ ਦੀ, ਆਪਣੀ ਕੰਮ ਦੀ, ਕਿ ਤੁਹਾਡੇ ਬਿਨਾਂ ਸਰੇ ਨਾ ਬਸ। ਕਿਉਂਕਿ ਤੁਸੀਂ ਕੁਰਸੀਆਂ ਤੇ ਬਹਿਣਾ ਹੈ, ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੇ ਤੁਹਾਡੇ ਕੋਲੇ ਆਉਣਾ ਹੈ। ਸੋ ਇਸ ਕਰਕੇ ਤੁਸੀਂ ਆਪ ਮਿਹਨਤ ਕੀਤੀ ਹੈ, ਸਵੇਰੇ ਉੱਠ ਕੇ ਮਿਹਨਤਾਂ ਕੀਤੀਆਂ, ਕਿਤੋਂ ਕੋਈ ਹੋਰ ਮਿਲਿਆ ਤੁਹਾਨੂੰ ਕਲੂ ਕਿ ਪਿਛਲੇ ਪੇਪਰ 'ਚ ਆਹ ਕੁਛ ਆਇਆ ਸੀ, ਉਹਨੂੰ ਯਾਦ ਕਰ ਲਓ, ਉਹ ਫਲਾਨੀ ਕਿਤਾਬ 'ਚੋਂ ਮਿਲਦਾ ਹੈ, ਉਹ ਫਾਰਮੂਲਾ ਦੇਖ ਲਓ। ਬਹੁਤ ਸਾਰੀਆਂ ਮਿਹਨਤਾਂ ਤੁਸੀਂ ਕੀਤੀਆਂ, ਉਹ ਤੁਹਾਨੂੰ ਹੀ ਪਤਾ ਹੈ। ਔਰ ਮਿਹਨਤ ਦਾ ਫਲ ਜਦੋਂ ਮਿਲਦਾ ਹੈ, ਉਹ ਕਿੰਨਾ ਕੁ ਮਿੱਠਾ ਹੁੰਦਾ, ਉਹਦਾ ਵੀ ਤੁਹਾਨੂੰ ਹੀ ਪਤਾ। ਬਾਹਰੋਂ ਤਾਂ ਤਾੜੀਆਂ ਵੱਜ ਜਾਂਦੀਆਂ, ਵਧਾਈਆਂ ਦੇਣ ਆ ਜਾਂਦੇ ਆ, ਲੱਡੂ ਲੈ ਕੇ ਆਉਣਗੇ ਹੁਣ ਵੀ ਰਿਸ਼ਤੇਦਾਰ, ਦੋਸਤ, ਮਿੱਤਰ, ਪਰ ਜਿਹੜਾ ਸਫਲਤਾ ਦਾ ਲੱਡੂ ਹੈ, ਉਹਦਾ ਜਿਹੜਾ ਮਿੱਠਾ ਹੈ, ਉਹ ਕਿਸੇ ਡਾਕਟਰ ਨੇ ਹਜੇ ਤੱਕ ਚੈੱਕ ਨਹੀਂ ਕੀਤਾ ਕਿ ਉਹ ਕਿੰਨਾ ਕੁ ਮਿੱਠਾ ਹੁੰਦਾ, ਉਹਦੇ ਨਾਲ ਕਿੰਨੀ ਕੁ ਸ਼ੂਗਰ ਵੱਧਦੀ ਹੈ ਜਾਂ ਘਟਦੀ ਹੈ। ਸਫਲਤਾ ਜਿਹੜੀ ਹੈ, ਸਕਸੈਸ ਜਿਹੜੀ ਹੈ, ਹਾਂ, ਸਕਸੈਸ ਜੇ ਰਾਤੋਂ ਰਾਤ ਮਿਲੀ ਹੋਵੇ, ਫਿਰ ਜ਼ਿਆਦਾ ਦੇਰ ਨਹੀਂ ਰਹਿੰਦੀ। ਜੇ ਸਕਸੈਸ ਸਟਰਗਲ ਕਰਕੇ ਮਿਲੀ ਹੋਵੇ, ਫਿਰ ਉਹਨੂੰ ਬੰਦਾ ਬਹੁਤ ਦੇਰ ਜਾਣ ਨਹੀਂ ਦਿੰਦਾ ਵੀ ਨਹੀਂ ਰੱਖਣਾ ਹੈ, ਮੈਂ ਬਹੁਤ ਮਿਹਨਤ ਕੀਤੀ ਹੈ ਇਸ ਕੰਮ ਵਾਸਤੇ। ਕਈ ਹੈਗੇ ਆ, ਚਾਹੇ ਬਾਲੀਵੁੱਡ 'ਚ ਦੇਖ ਲਓ, ਚਾਹੇ ਪੋਲਿਟਿਕਸ 'ਚ ਦੇਖ ਲਓ, ਜਿਨ੍ਹਾਂ ਨੂੰ ਐਂ ਬਾਪੂ ਵਾਲਾ ਹੀ ਮਿਲ ਜਾਂਦਾ ਸਮਾਨ, ਫਿਰ ਜ਼ਿਆਦਾ ਦੇਰ ਨਹੀਂ, ਫਿਰ ਕਿੰਨਾ ਕੁ ਚਿਰ ਚੱਲਣਗੇ? ਦੋ ਕਿਸਮ ਦੇ ਬੰਦੇ ਹੁੰਦੇ ਆ ਹਰ ਫੀਲਡ ਦੇ ਵਿੱਚ, ਗਰਾਸ ਰੂਟਰ ਤੇ ਪੈਰਾਸ਼ੂਟਰ। ਫਰਕ ਸਿਰਫ ਇੰਨਾ ਕੁ ਹੈ, ਗਰਾਸ ਰੂਟਰ ਸਿਰਫ ਉੱਪਰ ਨੂੰ ਜਾ ਸਕਦੇ ਨੇ ਤੇ ਪੈਰਾਸ਼ੂਟਰ ਸਿਰਫ ਥੱਲੇ ਨੂੰ ਹੀ ਆ ਸਕਦੇ ਬਸ। ਸੋ ਅਸੀਂ ਤਾਂ ਗਰਾਸ ਰੂਟਰ ਹਾਂ, ਅਸੀਂ ਤਾਂ ਪਿੰਡਾਂ ਚੋਂ ਆਏ ਹਾਂ। ਮੈਨੂੰ ਪੱਤਰਕਾਰ ਕਹਿੰਦੇ, "आप इतनी ऊंचाई पे चले गए हैं।" मैंने कहा, "अच्छा जी।"
बताइए, डर नहीं लगता आपको? ਮੈਂ ਕਿਹਾ, किस बात का? कहीं नीचे आ गए तो? ਮੈਂ ਕਿਹਾ ਜੀ, 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਇਆ, ਉਦੂੰ ਥੱਲੇ ਤਾਂ ਪਾਣੀ ਹੈ ਜੀ, ਇਦੂੰ ਥੱਲੇ ਹੋਰ ਜਾਵਾਂਗੇ ਕਿੱਥੇ ਹੁਣ? ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਸਿਰਫ ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਉਹ ਕੋਈ ਮਾਰ ਨਾ ਮਾਰੇ, ਬਲ ਬਖਸ਼ੇ, ਸਮੱਤ ਬਖਸ਼ੇ ਕਿ ਚੰਗੇ ਫੈਸਲੇ ਕਰਦੇ ਰਹੀਏ। ਪੱਤਰਕਾਰਾਂ ਨੇ ਮੈਨੂੰ ਕਿਹਾ, ਇੱਕ ਰੈਪਿਡ ਫਾਇਰ ਹੈ ਸਾਡਾ ਇੱਕ ਇੰਟਰਵਿਊ 'ਚ ਮੈਨੂੰ ਕਹਿੰਦੇ ਵੀ ਇਹਦੇ ਬਾਰੇ ਤੁਸੀਂ ਬੋਲਣਾ ਹੈ, ਕੁਝ ਪੋਲੀਟੀਸ਼ੀਅਨਾਂ ਦੇ ਨਾਮ ਲਵਾਂਗੇ, ਤੁਸੀਂ ਕੁਝ ਵੀ ਬੋਲਣਾ ਉਸੇ ਵੇਲੇ ਹੀ ਲਾਈਵ। ਮੈਂ ਕਿਹਾ, ਲੈ ਲਓ ਜੀ ਨਾਮ। ਕਹਿੰਦੇ ਜੀ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਬੋਲਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ ਜੀ ਇਹ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਿਲਾਂ 'ਚ ਰਹਿਣ ਵਾਲੇ ਬੰਦੇ ਆ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ ਜੀ। ਮੈਂ ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਜੀ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਕਿਤੇ ਵੀ ਜੋੜ ਕੇ ਕੁਛ ਵੀ ਗੱਲ ਕਹਿ ਸਕਦੇ ਆ ਸਾਡੇ ਪ੍ਰਧਾਨ ਮੰਤਰੀ, ਤੇ ਨਾਲੇ ਕਹਿੰਦੇ ਗਾਰੰਟੀ देता हूँ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਪਿੱਛੇ ਜਿਹੇ ਚੰਦਰਯਾਨ ਲਾਂਚ ਕਰਨ ਚਲੇ ਗਏ ਉੱਥੇ ਸ਼੍ਰੀ ਹਰੀਕੋਟਾ, ਇਸਰੋ ਨੇ ਲਾਂਚ ਕੀਤਾ ਨਾ ਚੰਦਰਯਾਨ 3। ਮੈਂ ਕਿਹਾ ਮੈਂ ਵੀ ਸੁਣਨ ਲੱਗ ਗਿਆ ਵੀ ਅੱਜ ਲਾਈਵ ਸੁਣਾਂਗੇ, ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ, ਬੋਲਣਗੇ। ਉੱਥੇ ਜਾ ਕੇ ਕਹਿੰਦੇ, मेरा इसरो से पुराना नाता है। ਮੈਂ ਸੋਚਿਆ 8ਵੀਂ ਦਾ ਸਰਟੀਫਿਕੇਟ ਲੱਭਦਾ ਨਹੀਂ, ਇਸਰੋ ਨਾਲ ਕੀ ਲਿੰਕ ਹੋਇਆ? ਇਸਰੋ ਤਾਂ ਸਾਇੰਸ ਸੂੰਸ ਨਾਲ ਸੰਬੰਧਿਤ ਚੀਜ਼ਾਂ ਨੇ, ਇਹ ਹੁਣ ਨਾਤਾ ਜੋੜਨਗੇ ਕਿਵੇਂ? ਕਹਿੰਦੇ ਜਦੋਂ ਮੈਂ ਪੜ੍ਹਦਾ ਸੀ ਸਕੂਲ 'ਚ, ਤੀਜੀ ਚੌਥੀ ਕਲਾਸ 'ਚ ਪੜ੍ਹਦਾ ਸੀ, ਪੜ੍ਹਾਈ ਵੱਲੋਂ ਮੇਰਾ ਹੱਥ ਤੰਗ ਹੀ ਸੀ, ਇਸ ਕਰਕੇ ਹਰੇਕ ਟੀਚਰ ਪਹਿਲਾਂ ਮੈਨੂੰ ਕਹਿੰਦਾ ਸੀ, अब तू इसरो में बैठ, अब इसरो में, अब इसरो में, अब इसरो। तो इसरो से मेरा पुराना नाता है। ਸੋ ਆਪਾਂ ਇਸਰੋ ਵਾਲੇ ਨਹੀਂ ਬਣਨਾ ਯਾਰ, ਇੱਕੋ ਹੀ ਰੋ ਠੀਕ ਹੈ, ਉਸੇ 'ਚ ਬਹਿ ਕੇ ਪੜ੍ਹ ਸਕਦਾ ਬੰਦਾ ਜੇ ਪੜ੍ਹਨਾ ਹੋਵੇ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਨੇ ਕਿ तुम कभी इसरो वाले, कभी इसरो वाले नहीं हो, ਇੱਕ ਹੀ ਰੋ ਵਾਲੇ ਹੋ। ਤੇ ਇੱਕ ਗੱਲ ਮੈਂ ਹੋਰ ਜ਼ਰੂਰੀ ਕਹਿਣੀ ਹੈ ਕਿ ਮੈਂ ਅਕਸਰ ਕਹਿਣਾ, ਜਿੱਥੇ ਵੀ ਮੈਂ ਨਿਯੁਕਤੀ ਪੱਤਰ ਵਗੈਰਾ ਵੰਡ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ 50,000 ਸਰਕਾਰੀ ਨੌਕਰੀਆਂ ਹੋ ਗਈਆਂ, 50,000।
ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ PIL ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ 'ਚੋਂ ਕਿ ਜਿਹੜੇ ਅੱਜ 485 ਜਾਂ 13 ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ। ਫਿਰ ਜੇ ਖਬਰਾਂ ਲਵਾਉਣੇ 10,000 ਨੂੰ ਦਿੰਦੇ ਆਪਾਂ, ਤੇ ਕੋਰਟ 'ਚੋਂ ਕਲੀਅਰ ਹੈ, ਕੋਈ ਕੋਰਟ 'ਚ ਤਾਂ ਨਹੀਂ ਕੋਈ ਇਦਾਂ ਦਾ ਪੰਗਾ। ਉਹ ਕੱਲ੍ਹ ਨੂੰ ਤੁਸੀਂ ਦਫ਼ਤਰ ਜਾਣ ਦੀ ਬਜਾਏ ਵਕੀਲ ਦੇ ਦਫ਼ਤਰ 'ਚ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਫਿਰ ਸਟੇ ਲੱਗ ਗਈ ਜਾਂ ਕਿਸੇ ਨੇ PIL ਪਾਤੀ। ਸੋ ਇਸ ਕਰਕੇ ਕਲੀਅਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਅੱਜ 50,000 ਤੇ ਪਹੁੰਚ ਗਏ ਕਿ ਜਿਨ੍ਹਾਂ ਨੂੰ, ਜਿਹੜੇ ਕਲੀਅਰ ਨੇ, ਉਹਨਾਂ ਨੂੰ ਤਾਂ ਨੌਕਰੀਆਂ ਦਈਏ ਨਾ। ਸੋ ਅੱਜ ਇਹ ਵੀ ਗੱਲ ਮੈਂ ਕਹਿਣਾ ਚਾਹੂੰਗਾ, ਦੇਖੋ, ਨਾ ਕਿਸੇ ਦਾ ਪੈਸਾ ਲੱਗਿਆ, ਨਾ ਕਿਸੇ ਦੀ ਸਿਫਾਰਿਸ਼, ਤੁਸੀਂ ਆਪ ਹੀ ਦੱਸਿਆ। ਹੁਣ ਤੁਸੀਂ ਵੀ ਡਿਸੀਜਨ ਮੇਕਿੰਗ ਚੇਅਰ ਤੇ ਬੈਠੋਗੇ, ਜਿਹੜੇ ਤੁਹਾਡੇ ਕੋਲੇ ਆਉਣਗੇ, ਉਹ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਆਉਣਗੇ, ਅਰਦਾਸ ਕਰਕੇ ਆਉਣਗੇ, ਮੰਦਿਰ ਜਾ ਕੇ ਆਉਣਗੇ, ਮਸਜਿਦ ਜਾ ਕੇ ਆਉਣਗੇ, ਜਿੱਥੇ ਵੀ ਪੂਜਦੇ ਨੇ, ਨਾਲੇ ਵੀ ਕਹਿਣਗੇ, ਦੁਆ ਕਰਨਗੇ, ਅਰਦਾਸ ਕਰਨਗੇ ਕਿ ਪ੍ਰਮਾਤਮਾ, ਜਿਹਦੇ ਕੋਲ ਅੱਜ ਚੱਲੇ ਆਂ, ਤੇਰਾ ਹੀ ਬੰਦਾ ਹੋਵੇ ਬਸ, ਭਲਾ ਮਾਣਸ, ਮੇਰਾ ਅੱਜ ਕੰਮ ਬਣ ਜੇ, ਸਾਡੀ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਤੇ ਜੇ ਤਾਂ ਤੁਸੀਂ ਉਹਨੂੰ ਬੜੇ ਵਧੀਆ ਤਰੀਕੇ ਨਾਲ ਡੀਲ ਕਰ ਲਿਆ ਵੀ ਕੋਈ ਗੱਲ ਨਹੀਂ ਬਜ਼ੁਰਗੋ, ਕੋਈ ਨਹੀਂ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਆਪੇ ਠੀਕ ਕਰ ਦੇਣਾ, ਤੁਸੀਂ ਇੱਥੇ ਬੈਠੋ, ਪਾਣੀ ਪੀਓ, ਮੈਂ ਆਪੇ ਇੱਥੋਂ ਕਰਾਉਣਾ ਠੀਕ। ਫਿਰ ਤਾਂ ਰੱਬ ਦੀਆਂ ਦੁਆਵਾਂ ਤੁਸੀਂ ਲੈ ਲਈਆਂ। ਉਹ ਜਾ ਕੇ ਬੰਦਾ ਫਿਰ ਜਾਂਦਾ ਹੋਇਆ ਗੁਰਦੁਆਰੇ ਜਾਊਗਾ, ਤੇਰਾ ਹੀ ਬੰਦਾ ਸੀ, ਪ੍ਰਮਾਤਮਾ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀਂ। ਤੇ ਜੇ ਕਹਿਤਾ, ਉਹ ਬਾਬਾ ਕੀ ਰੋਜ਼ ਬੁੱਧਵਾਰ ਨੂੰ ਮੂੰਹ ਚੱਕ ਕੇ ਆ ਜਾਣਾ, ਜਾ ਭੱਜ ਜਾ, ਤੇਰਾ ਕੰਮ ਨਹੀਂ ਹੁੰਦਾ, ਫਿਰ ਸਮਝ ਲਓ ਤੁਸੀਂ ਰੱਬ ਦੀਆਂ ਦੁਆਵਾਂ ਮੋੜਤੀਆਂ। ਔਰ ਦੁਆਵਾਂ ਦੀ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ। ਪਤਾ ਨਹੀਂ ਕੀ ਕੀ ਮੋੜਤਾ, ਕਿੱਥੋਂ ਕੀ ਮੋੜਤਾ, ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਵੇ। ਰੱਬ ਆਪ ਥੋੜ੍ਹੀ ਆਉਂਦਾ ਹੁੰਦਾ, ਕੀ ਪਤਾ ਕਿਹਨੂੰ ਕਿਹੜੇ ਭੇਸ 'ਚ ਭੇਜਿਆ ਹੋਵੇ ਤੇ ਤੁਸੀਂ ਝਿੜਕ ਕੇ ਮੋੜਤਾ ਹੋਵੇ, ਤੇ ਫਿਰ ਸਮਝ ਲਓ ਪਤਾ ਨਹੀਂ ਤੁਸੀਂ ਕਿੱਡਾ ਖਜ਼ਾਨਾ ਮੋੜਤਾ। ਸੋ ਇਸ ਕਰਕੇ ਆਪਣੇ ਕੰਮ ਨੂੰ ਤਨਦੇਹੀ ਨਾਲ ਕਰੋ, ਮੁੱਲ ਜ਼ਰੂਰ ਪੈਂਦਾ। ਗੱਲ ਇਕੱਲੇ ਪੈਸੇ ਦੀ ਨਹੀਂ ਹੁੰਦੀ ਵੀ ਪੈਸੇ ਹੀ ਕਮਾਉਣੇ ਆ ਜਾਂ ਕੋਈ ਹੋਰ ਹੈ। ਗੱਲ ਹੈਗੀ ਹੈ ਵੀ ਤੁਸੀਂ ਕਿੰਨੀ ਤਨਦੇਹੀ ਨਾਲ ਕੰਮ ਕਰਦੇ ਹੋ। ਬਹੁਤ ਸਾਰੇ ਅਫਸਰ ਐਸੇ ਨੇ ਪੰਜਾਬ ਸਰਕਾਰ ਦੇ ਵਿੱਚ ਜਿਨ੍ਹਾਂ ਦੀ ਜੇ ਬਦਲੀ ਕਰ ਦਈਏ ਤਾਂ ਉੱਥੋਂ ਦੇ ਲੋਕ ਸਿਫਾਰਸ਼ਾਂ ਲੈ ਕੇ ਆਉਂਦੇ ਨੇ ਜੀ, ਕਿਉਂ ਬਦਲੀ ਕਰਤੀ? ਤੇ ਬਹੁਤ ਸਾਰੇ ਇਹੋ ਜਿਹੇ ਵੀ ਨੇ ਵੀ ਇਹ ਤੋਂ ਖਹਿੜਾ ਛੁਡਾ ਦਿਓ ਜੀ, ਇਹਦੀ ਬਦਲੀ ਕਰ ਦਿਓ। ਆਪਣੇ ਆਪਣੇ ਕਿਰਦਾਰ ਤੇ ਡਿਪੈਂਡ ਕਰਦਾ, ਠੀਕ ਹੈ ਨਾ? ਸੋ ਮੈਂ ਇੱਕ ਹੋਰ ਗੱਲ ਜਿਹੜੀ ਖਾਸ ਤੌਰ ਤੇ ਕਹੂੰਗਾ ਕਿ ਹੁਣ ਤੁਹਾਡੇ ਕੋਲੇ ਰਿਸ਼ਤੇਦਾਰ ਵੀ ਆਉਣਗੇ, ਦੋਸਤ ਮਿੱਤਰ ਵੀ ਆਉਣਗੇ ਵੀ ਕਿਵੇਂ ਨੌਕਰੀ ਮਿਲੀ ਹੈ ਤੁਹਾਨੂੰ, ਕਿਹੜਾ ਫਾਰਮ ਭਰਨਾ ਪੈਂਦਾ ਹੈ, ਕਿੰਨੀ ਫੀਸ ਲੱਗਦੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਦੱਸ ਦਿਓ ਉਹਨਾਂ ਨੂੰ ਕਿਰਪਾ ਕਰਕੇ। ਇਹ ਨਾ ਕਹੋ ਵੀ ਤੁਸੀਂ ਕੀ, ਨਹੀਂ ਤਾਂ ਇਹ ਵੀ ਬਣ ਜੂ। ਕੁਛ ਨਹੀਂ ਹੁੰਦਾ, ਉਹਨੂੰ ਵੀ ਬਣ ਲੈਣ ਦਿਓ। ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ, ਉਹਨੂੰ ਵੀ ਬਣ ਲੈਣ ਦਿਓ।
ਨਹੀਂ ਤਾਂ ਕੀ ਹੈ, ਉਹ ਕੋਈ ਚੂਹਾ ਸੀ, ਜੁਐਲਰੀ ਦੀ ਸ਼ਾਪ ਚਲਾ ਗਿਆ, ਇੱਕ ਹੀਰਾ ਨਿਗਲ ਗਿਆ। ਦੁਕਾਨਦਾਰ ਦੇ ਸਾਹਮਣੇ ਹੀਰਾ ਨਿਗਲ ਗਿਆ। ਦੁਕਾਨਦਾਰ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਖੁੱਡ 'ਚ ਵੜ ਗਿਆ। ਖੁੱਡ ਪੱਟੀ ਤਾਂ ਥੱਲੇ 100-150 ਚੂਹਾ ਬੈਠਾ। ਉਹ ਦੁਕਾਨਦਾਰ ਜਿਹੜਾ ਸੀ ਸੁਨਿਆਰਾ, ਉਹ ਕਹਿੰਦਾ, ਮੈਂ ਜੌਹਰੀ ਹਾਂ, ਮੈਂ ਹੀਰੇ ਤਾਂ ਪਛਾਣ ਲੈਨਾ, ਪਰ ਮੈਂ ਚੂਹਾ ਕਿਵੇਂ ਪਛਾਣਾਂ ਵੀ ਕਿਹੜੇ ਚੂਹੇ ਦੀ ਢਿੱਡ 'ਚ ਹੀਰਾ ਹੈ? ਤਾਂ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ। ਉਹ ਕਹਿੰਦਾ, ਉਹ ਜਿਹੜਾ ਨਾ ਇਕੱਲੇ ਹੀ ਅਲੱਗ ਪਾਸੇ ਪਿਆ ਨੱਚੀ ਜਾਂਦਾ, ਬਾਕੀ ਸਾਰਿਆਂ ਤੋਂ ਅੱਡ ਹੀ ਨੱਚੀ ਜਾਂਦਾ, ਉਹਨੂੰ ਫੜ ਲਾ। ਉਹਨੇ ਉਹ ਫੜਿਆ, ਉਹਦਾ ਢਿੱਡ ਚੀਰਿਆ, ਹੀਰਾ ਮਿਲ ਗਿਆ। ਉਹ ਜੁਐਲਰੀ ਵਾਲੇ ਨੇ ਕਿਹਾ, ਯਾਰ ਕਮਾਲ ਹੈ, ਤੈਨੂੰ ਇੰਨੇ ਚੂਹਿਆਂ ਚੋਂ ਕਿਵੇਂ ਪਤਾ ਲੱਗ ਗਿਆ ਵੀ ਤੇ ਹੀਰਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ, ਜਦੋਂ ਜਿਹੜਾ ਡਿਜ਼ਰਵ ਨਾ ਕਰਦਾ ਹੋਵੇ, ਉਹਦੇ ਕੋਲ ਪੈਸੇ ਜਾਂ ਉਹਦੇ ਕੋਲੇ ਮਾਇਆ ਆ ਜੇ ਨਾ, ਉਹ ਸਭ ਤੋਂ ਪਹਿਲਾਂ ਆਪਦੇ ਕਬੀਲੇ ਤੋਂ ਅੱਡ ਹੁੰਦਾ ਉਹ। ਕਹਿੰਦਾ, ਉੱਧਰ ਫਿਰਦਾ, ਦੇਖ ਲਓ, ਇਹਨਾਂ ਦੇ ਵਿੱਚ ਰਲਦਾ ਨਹੀਂ ਹੈਗਾ। ਇਹਨੂੰ ਕਹਿੰਦਾ, ਮੈਂ ਤੁਹਾਨੂੰ ਕੀ ਸਮਝਦਾ, ਮੇਰੇ ਕੋਲ ਹੀਰਾ ਹੈ। ਲੈ ਜੇ ਵਿੱਚ ਰਹਿੰਦਾ, ਫੜਿਆ ਨਹੀਂ ਜਾਣਾ ਸੀ ਉਹ। ਠੀਕ ਹੈ ਨਾ? ਸੋ ਆਪਣਿਆਂ ਨੂੰ ਕਦੇ ਭੁੱਲਣਾ ਨਹੀਂ, ਚਾਹੇ ਤੁਹਾਡੇ ਕੋਚ ਨੇ, ਚਾਹੇ ਤੁਹਾਡੇ ਉਹ ਟੀਚਰ ਨੇ, ਚਾਹੇ ਤੁਹਾਡੇ ਮਾਪੇ ਨੇ, ਚਾਹੇ ਪੁਰਾਣੇ ਦੋਸਤ ਨੇ, ਜਿੱਡੇ ਮਰਜ਼ੀ ਅਹੁਦੇ ਤੇ ਚਲੇ ਜਾਓ, ਪਰ ਤੁਸੀਂ ਆਪਣਿਆਂ ਨੂੰ ਕਦੇ ਨਾ ਭੁੱਲੋ, ਉਹਨਾਂ ਦੇ ਵਿੱਚ ਹੀ ਰਹੋ। ਨਹੀਂ ਤਾਂ ਕਈ ਬੰਦੇ ਜਾ ਕੇ ਮਤਲਬ ਹੱਥ ਮਿਲਾਉਣੋਂ ਹੀ ਹਟ ਜਾਂਦੇ ਆ ਆਪਣੇ ਨਾਲ ਦਿਆਂ ਨਾਲ, ਜਿਨ੍ਹਾਂ ਨਾਲ ਖੇਡੇ ਹੁੰਦੇ ਆ। ਉਹ ਕਹਿੰਦੇ ਆ, ਸ਼ਾਇਦ ਅਸੀਂ ਵੱਡੇ ਬਣ ਗਏ। ਵੱਡਾ ਕੌਣ ਬਣ ਗਿਆ ਇੱਥੇ? ਜਾਣਾ ਉਹਨਾਂ ਨੇ ਉਹਨਾਂ ਲੱਕੜਾਂ ਤੇ ਹੀ ਹੈ, ਜਾਣਾ ਉਹਨਾਂ ਨੇ ਉੱਥੇ ਹੀ ਹੈ, ਬਣਨੀ ਓਨੀ ਕੁ ਸਵਾਹ ਹੀ ਹੈ, ਠੀਕ ਹੈ ਨਾ? ਤਾਂ ਫਿਰ ਕਾਹਦੇ ਮਾਣ ਤਾਣ ਕਾਹਦਾ? जितने मर्जी इकट्ठे कर लो पैसे, हीरे मोती, मगर ख्याल इतना रहे, कफन पे जेब नहीं होती। तो ਜੋ ਆਖਰੀ ਕੱਪੜਾ ਮਿਲਦਾ, ਉਹਦੇ ਤਾਂ ਕੋਈ ਸਿਉਣ ਵੱਜੀ ਨਹੀਂ ਹੁੰਦੀ। ਤੇ ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਮੀਆਂ ਮੁਹੰਮਦ ਬਖਸ਼ ਦਾ ਕਲਾਮ ਹੈ ਇਹ। ਇੱਥੇ ਕੀ ਹੈ ਕਿ ਪ੍ਰਮਾਤਮਾ ਹਰੇਕ ਦਾ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਭਰਦਾ, ਕਿਸੇ ਕਿਸੇ ਦਾ ਭਰਦਾ ਹੈ। ਕੋਈ ਕੋਈ ਮੁੜ ਪਈ ਭਰ ਕੇ, ਬਾਕੀਆਂ ਦੇ ਖਾਲੀ ਰਹਿ ਗਏ। ਤੇ ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਜ਼ਿੰਮੇਵਾਰੀ ਵਾਲਾ ਘੜਾ ਜਿਨ੍ਹਾਂ ਦੇ ਸਿਰ ਤੇ ਧਰਿਆ ਜਾਂਦਾ ਹੈ, ਉਹ ਪੈਰ ਧਰਨ ਡਰ ਡਰ ਕੇ। ਮਤਲਬ ਬਹੁਤ ਡਰ ਡਰ ਕੇ ਪੈਰ ਧਰਨਾ ਪੈਂਦਾ ਜਦੋਂ ਤੁਹਾਡੇ ਸਿਰ ਤੇ ਕੋਈ ਜ਼ਿੰਮੇਵਾਰੀ ਹੋਵੇ। ਸੋ ਅੱਜ ਜ਼ਿੰਮੇਵਾਰੀ ਵਾਲਾ ਘੜਾ ਤੁਹਾਡਾ ਪ੍ਰਮਾਤਮਾ ਭਰਨ ਲੱਗਿਆ, ਬੜਾ ਬਚਾਅ, ਹੌਲੀ, ਠਰਮੇ ਨਾਲ ਚੱਲਣਾ ਪੈਣਾ, ਤਾਂ ਤੁਹਾਡੀ ਜਿਹੜੀ ਨੌਕਰੀ ਆ ਉਹ ਵੀ ਤਰੱਕੀ ਕਰੂ, ਬਰਕਤਾਂ ਪੈਣਗੀਆਂ ਸਾਰੇ ਪਾਸੇ।
ਸੋ ਮੇਰਾ ਆਪਣਾ ਸ਼ਹਿਰ ਹੈ ਪਟਿਆਲਾ। ਮੈਂ ਇੱਥੇ 6-7 ਸਾਲ ਮੈਂ ਇੱਥੇ ਬਤੌਰ ਜਦੋਂ ਕਲਾਕਾਰ ਮੈਂ ਵਿਚਰਦਾ ਸੀ, ਮੈਂ ਇੱਥੇ ਰਿਹਾ ਤੇ ਬਿੰਨੂ ਹੋਰਾਂ ਨਾਲ ਯੂਨੀਵਰਸਿਟੀ 'ਚ ਬਹੁਤ ਸਾਰਾ ਕੰਮ ਕੀਤਾ। ਸਾਰੇ ਜਿੰਨੇ ਵੀ ਯੂਨੀਵਰਸਿਟੀ ਦੇ ਥੀਏਟਰ ਆਰਟਿਸਟ ਜਾਂ ਥੀਏਟਰ ਡਿਪਾਰਟਮੈਂਟ ਦੇ ਕਲਾਕਾਰ ਜਾਂ ਇੱਥੇ ਯੂਥ ਫੈਸਟੀਵਲਾਂ 'ਚ, ਮਹਿੰਦਰਾ ਕਾਲਜ 'ਚ, ਕਦੇ ਫਿਜ਼ੀਕਲ ਕਾਲਜ 'ਚ ਬਹੁਤ ਵਾਰੀ ਆਇਆ। ਮੈਡੀਕਲ ਕਾਲਜ 'ਚ ਮੌਕਾ ਨਹੀਂ ਮਿਲਿਆ। ਔਖਾ ਕੰਮ ਹੈ ਇਹ। ਮਹਿੰਦਰਾ, ਫਿਜ਼ੀਕਲ, ਸਾਡਾ ਤਾਂ ਇਹੀ ਠੀਕ ਸੀ, ਠੀਕ ਹੈ ਨਾ? ਸੋ ਉਹ ਮੈਨੂੰ ਸਾਡੇ ਪਿੰਡ ਦਾ ਇੱਕ ਬੰਦਾ ਕਹਿੰਦਾ, ਤੈਨੂੰ ਵਧੀਆ ਡਾਕਟਰ ਦੀ ਨਿਸ਼ਾਨੀ ਦੱਸਾਂ? ਮੈਂ ਕਿਹਾ ਵੀ ਕੀ? ਕਹਿੰਦਾ, ਜਿਹੜੇ ਡਾਕਟਰ ਦੇ ਐਨਕ ਨਾ ਲੱਗੀ ਹੋਵੇ, ਉਹ ਤੋਂ ਦਵਾਈ ਨਾ ਲਿਆ ਕਰ। ਮੈਂ ਕੀ ਗੱਲ? ਕਹਿੰਦਾ, ਮੈਡੀਕਲ ਦੀ ਪੜ੍ਹਾਈ ਇੰਨੀ ਔਖੀ ਹੈ, ਐਨਕ ਤਾਂ ਲੱਗਦੀ ਓ ਲੱਗਦੀ ਹੈ। ਕਹਿੰਦਾ, ਇਹਦਾ ਮਤਲਬ ਪੜ੍ਹਿਆ ਨਹੀਂ, ਉਹਨੇ ਇਧਰੋਂ ਉਧਰੋਂ ਹੀ ਕੀਤੀ ਹੈ, ਕਹਿੰਦਾ, ਮੈਡੀਕਲ। ਸੋ ਮੈਂ ਕਿਹਾ, ਯਾਰ, ਇਹ ਕਿਹੜਾ ਤਰੀਕਾ ਬਈ ਤੇਰਾ ਦੱਸਣ ਦਾ ਕ੍ਰਾਈਟੇਰੀਆ? ਸੋ ਜਿਨ੍ਹਾਂ ਦੇ ਨਹੀਂ ਹੈਗੀਆਂ, ਕੱਲ੍ਹ ਨੂੰ ਸਰਕਾਰ ਵੱਲੋਂ ਕਰ ਦਾਂਗੇ ਆਪਾਂ ਹੈਲਪ। ਯਕੀਨ ਤਾਂ ਬਣੇ ਲੋਕਾਂ ਦਾ। ਹੱਸਣ ਖੇਡਣ ਮਨ ਕਾ ਚਾਉ। ਸਭ ਤੋਂ ਵਧੀਆ ਜਿਹੜੀ ਚੀਜ਼ ਹੈ ਕਿ ਅੱਜ ਦੀ ਡੇਟ 'ਚ ਜੇ ਕੋਈ ਦਿਲੋਂ ਹੱਸ ਲੇ ਤਾਂ ਉਹਦੇ ਵਰਗਾ ਕੋਈ ਮੇਰੇ ਖਿਆਲ 'ਚ ਖੁਸ਼ਕਿਸਮਤ ਨਹੀਂ, ਕਿਉਂਕਿ ਇੰਨੇ ਝਮੇਲੇ, ਇੰਨੇ ਪੰਗੇ, ਇੰਨੀਆਂ ਟੈਨਸ਼ਨਾਂ, ਫਿਊਚਰ ਦੀਆਂ ਸੋਚਾਂ, ਮਤਲਬ ਨਰਸਰੀ, ਪ੍ਰੀ ਨਰਸਰੀ, ਉੱਥੇ ਵੀ ਮਤਲਬ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਬੱਚਿਆਂ ਨੂੰ ਗਾਲਾਂ ਪੈਂਦੀਆਂ ਨੇ, ਇੱਕ ਨੰਬਰ ਘੱਟ ਕਿਉਂ ਆ ਗਿਆ, 0.2% ਘੱਟ ਕਿਉਂ ਆ ਗਏ, ਹੈ ਨਾ? ਇੰਨਾ ਛੋਟੇ ਬੱਚਿਆਂ ਤੇ ਵੀ ਇੰਨਾ ਪ੍ਰੈਸ਼ਰ ਹੈ। ਤਾਂ ਆਪਾਂ ਸੁਣਦੇ ਹਾਂ, ਕੋਟੇ ਬਾਰੇ ਸੁਣਦੇ ਰਹਿੰਦੇ ਹਾਂ। ਦੇਖੋ, ਉੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਬੱਚਿਆਂ ਤੇ, ਉੱਥੇ ਸੁਸਾਈਡ ਹੁੰਦੇ ਆ, ਮਾਪੇ ਐਕਸਪੈਕਟ ਕਰਦੇ ਆ ਬਹੁਤ ਜ਼ਿਆਦਾ, ਨਹੀਂ ਕਈ ਵਾਰ ਹੁੰਦਾ ਉਹ ਰਿਜ਼ਲਟ, ਤਾਂ ਬੱਚੇ ਡਿਪਰੈਸ਼ਨ ਵੱਲ ਜਾਂਦੇ ਆ। ਤਾਂ ਫ੍ਰੀ ਮਾਈਂਡ ਰੱਖੋ। ਕੁੜੀਆਂ ਤਾਂ ਖੈਰ ਪੜ੍ਹ ਲੈਂਦੀਆਂ, ਇਹਨਾਂ ਦਾ ਨੰਬਰ ਹਮੇਸ਼ਾ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ, ਅਖਬਾਰ 'ਚ ਪੜ੍ਹ ਲਓ, 10ਵੀਂ ਚੋਂ ਕੁੜੀਆਂ ਨੇ ਬਾਜੀ ਮਾਰੀ, 12ਵੀਂ ਚੋਂ ਫੇਰ ਕੁੜੀਆਂ ਫਸਟ, ਬੀਏ ਚੋਂ ਫੇਰ ਫਸਟ, ਐਮਏ 'ਚ ਫੇਰ ਕੁੜੀਆਂ ਨੇ ਅੱਗੇ। ਪਰ ਹਾਂ, ਇੰਨਾ ਕੁ ਹੈ ਵੀ ਇਸ ਗੱਲ ਦੀਆਂ ਵਧਾਈਆਂ ਕਿ ਪੜ੍ਹਦੀਆਂ ਨੇ ਔਰ ਨੰਬਰ ਲੈਂਦੀਆਂ ਨੇ, ਹਰ ਫੀਲਡ ਦੇ ਵਿੱਚ ਅਚੀਵ ਕਰਦੀਆਂ ਨੇ। ਪਰ ਇੱਕ ਗੱਲ ਹੈ ਵੀ ਪੇਪਰ ਔਖਾ ਆ ਜੇ ਨਾ ਥੋੜ੍ਹਾ ਜਿਹਾ, ਸਭ ਤੋਂ ਪਹਿਲਾਂ ਰੋਣ ਵੀ ਇਹੀ ਲੱਗਦੀ ਹੈ। ਅਸੀਂ ਐਂ ਬੈਠੇ ਹੁੰਦੇ, ਚੱਲ ਵੱਧ ਤੋਂ ਵੱਧ ਪੱਖਾ ਦੇਖ ਲਓ, ਗਾਡਰ ਗਿਣ ਲਓ, ਹੈ ਨਾ?
ਅੱਛਾ, 98% ਨੰਬਰ ਆ ਜਾਣ ਤਾਂ ਵੀ ਜਿਹੜਾ ਪੇਪਰ ਚੈੱਕਰ ਹੈ, ਉਹਨੂੰ ਗਾਲਾਂ, "पता नहीं मक्खी चूस कंजूस कौन बैठा था, दो नंबर और देता, दीपिका से आगे हो जाती।" ਇੱਧਰ ਦੇਖੋ ਤੁਸੀਂ ਜਿਗਰੇ, ਸਾਡੇ ਜਿਗਰੇ, ਦਰਿਆ ਦਿਲ। 40 ਨੰਬਰ ਵੀ ਆ ਜਾਣ ਨਾ, ਦੁਆਵਾਂ ਦਿੰਨੇ ਆਂ ਅਸੀਂ, ਆਹ ਕਿਹੜਾ ਰੱਬ ਦਾ ਬੰਦਾ ਬੈਠਾ ਸੀ, ਉਹ 33 ਦਾ ਕਰਕੇ ਆਏ ਸੀ, 40 ਕਿੱਥੋਂ ਆ ਗਏ? ਆਹ 7 ਨੰਬਰ ਕਿੱਥੋਂ ਪਾਤੇ ਓਏ? ਜਿੰਨੇ ਨੰਬਰਾਂ ਨਾਲ ਇੱਕ ਕੁੜੀ ਪਾਸ ਹੁੰਦੀ ਹੈ, ਓਨੇ ਤਿੰਨ ਮੁੰਡੇ ਪਾਸ ਹੋ ਜਾਂਦੇ ਨੇ। ਕੁਝ ਨਹੀਂ ਹੁੰਦਾ। We have only one life to live. ਕੱਲੇ ਨੰਬਰਾਂ ਨਾਲ ਨਹੀਂ, ਪਰਸਨੈਲਿਟੀ ਨੂੰ ਡਿਵੈਲਪ ਕਰੋ। ਬਹੁਤ ਸਾਰੀਆਂ ਮੱਲਾਂ ਜਿਹੜੀਆਂ ਨੇ, ਉਹ ਘੱਟ ਨੰਬਰਾਂ ਵਾਲਿਆਂ ਨੇ ਵੀ ਮਾਰੀਆਂ ਨੇ, ਐਸੀ ਗੱਲ ਨਹੀਂ। ਦੁਨੀਆ ਭਰ ਦੀਆਂ ਐਗਜ਼ਾਮਪਲਾਂ ਨੇ, ਹੈ ਨਾ? ਪਰ ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਪੜ੍ਹੋ ਨਾ, ਐਫਰਟ ਵੱਲੋਂ ਕੋਈ ਕਮੀ ਨਾ ਛੱਡੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਿਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਕਈ ਵਾਰੀ ਨਹੀਂ ਲੱਗਦੇ ਫੁੱਲ ਹਰੇਕ ਬੂਟੇ ਨੂੰ ਓਨੇ ਨਹੀਂ ਫਲ ਲੱਗਦੇ ਓਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਛੱਡ ਜਾਈਏ, ਦਿਲ ਹੀ ਛੱਡ ਜਾਈਏ ਵੀ ਨਹੀਂ ਯਾਰ। ਤੁਸੀਂ ਦੇਖਿਓ ਕਦੇ, ਮੈਂ ਆਪਣੇ ਕਮਰੇ 'ਚ ਵੀ ਖੈਰ ਰੱਖਿਆ ਹੋਇਆ ਤੇ ਇੱਕ ਵਾਲ ਕਲੌਕ ਹੈ, ਉਹਦੇ ਮੈਂ ਸੈੱਲ ਕੱਢ ਰੱਖੇ ਆ। ਆਪਣੇ ਆਪਣੇ ਨਾ ਸਮਾਜ ਦੇ ਵਿੱਚ ਇਹਨੂੰ ਬਦਸ਼ਗਨੀ ਮੰਨਦੇ ਆ ਵੀ ਖੜੀ ਘੜੀ ਘਰੇ ਨਹੀਂ ਰੱਖ। ਮੇਰੀ ਮਾਂ ਵੀ ਕਹਿੰਦੀ ਰਹਿੰਦੀ ਹੈ, "ਬੇ ਪੁੱਤ, ਘੜੀ ਖੜੀ ਨਹੀਂ ਹੋਣੀ ਚਾਹੀਦੀ ਬੇ।" ਮੈਂ ਕਿਹਾ, "ਕੋਈ ਨਹੀਂ ਬੇਬੇ, ਕੁਝ ਨਹੀਂ ਹੁੰਦਾ।" ਪਰ ਉਸ ਘੜੀ ਤੋਂ ਮੈਂ ਇਨਸਪਾਇਰ ਹੁੰਨਾ ਕਿ ਇਹ ਦੇਖੋ ਕਿ ਹਰ ਵਾਰ ਤੁਹਾਡੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ। ਸਟੂਡੈਂਟ ਸੋਚਦਾ ਮੈਂ 95% ਨੰਬਰ ਲੈ ਕੇ ਜਾਊਂਗਾ, 80 ਰਹਿ ਜਾਂਦੇ ਨੇ। ਬਿਜ਼ਨਸਮੈਨ ਸੋਚਦਾ ਹੈ ਆਹ ਜਿਹੜੀ ਫੈਕਟਰੀ ਹੈ ਮੈਨੂੰ ਇੰਨਾ ਦਾ ਪ੍ਰੋਫਿਟ ਕਰੂਗੀ, ਉਹ ਫੈਕਟਰੀ ਲਾਸ ਜਿਹੜੀ ਆ ਉਹ ਦੇ ਵਿੱਚ ਚਲੀ ਜਾਂਦੀ ਹੈ। ਬਾਲੀਵੁੱਡ ਵਾਲੇ ਸੋਚਦੇ ਆ ਇਸ ਫਿਲਮ ਤੋਂ ਬਾਅਦ ਸੁਪਰਸਟਾਰ ਬਣ ਜਾਊਂਗਾ, ਫਿਲਮ ਸੁਪਰ ਫਲਾਪ ਹੋ ਜਾਂਦੀ ਹੈ। ਪੋਲੀਟੀਸ਼ੀਅਨ ਸੋਚਦਾ ਹੈ ਇੰਨੀਆਂ ਸੀਟਾਂ ਜਿੱਤ ਕੇ ਮੈਂ ਐਂ ਕਰ ਦੂੰਗਾ, ਆਹ ਕਰ ਲੂੰਗਾ, ਸਾਰੀਆਂ ਸੀਟਾਂ ਹਾਰ ਜਾਂਦਾ ਹੈ। ਇਸ ਵੇਲੇ ਖਾਸ ਤੌਰ ਤੇ ਜ਼ਿਆਦਾਤਰ ਤਾਂ ਡਿਪਰੈਸ਼ਨ ਜਾਂ ਨੈਗੇਟਿਵਿਟੀ ਆ ਜਾਂਦੀ ਹੈ ਕਿ ਮੈਂ ਰੱਬ ਦਾ ਕੀ ਵਿਗਾੜਿਆ ਸੀ, ਮੈਂ ਤਾਂ ਦਿਨ ਰਾਤ ਮਿਹਨਤ ਵੀ ਕੀਤੀ, ਮੇਰੇ ਇੰਨੇ ਘੱਟ ਨੰਬਰ ਕਿਉਂ ਆਏ ਜਾਂ ਮੈਂ ਫੇਲ ਕਿਉਂ ਹੋ ਗਿਆ। ਉਸ ਵੇਲੇ ਤੁਸੀਂ ਉਸ ਖਰਾਬ ਘੜੀ ਨੂੰ ਦੇਖਿਓ। According to law of this nature, ਕੁਦਰਤ ਦੇ ਇਸ ਕਾਨੂੰਨ ਮੁਤਾਬਕ ਇੱਕ ਬੰਦ ਪਈ, ਇੱਕ ਖਰਾਬ ਹੋਈ ਘੜੀ ਵੀ 24 ਘੰਟਿਆਂ 'ਚ ਦੋ ਵਾਰ ਸਹੀ ਟਾਈਮ ਦਿੰਦੀ ਹੈ। 12 ਵੱਜ ਕੇ 5 ਮਿੰਟ ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ 12:05 ਤੇ, ਇੱਕ ਵਾਰੀ ਰਾਤ ਨੂੰ 12:05 ਤੇ। ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਡੈੱਡ ਚੀਜ਼ 24 ਘੰਟੇ 'ਚ ਦੋ ਵਾਰੀ ਸਹੀ ਹੋ ਸਕਦੀ ਹੈ, ਪਰ ਆਪਣੇ ਸਾਹ ਤਾਂ ਚੱਲਦੇ ਨੇ, ਆਪਾਂ ਤਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਹਾਂ। ਐਫਰਟ ਕਰਨੀ ਪਊਗੀ ਪਰ ਉਹਦੇ ਵਾਸਤੇ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਬੁਰਕੀ ਵੀ ਐਫਰਟ ਕਰਕੇ ਮੂੰਹ 'ਚ ਪਾਉਣੀ ਪੈਂਦੀ ਆ, ਆਪੀ ਤਾਂ ਬੁਰਕੀ ਵੀ ਨਹੀਂ ਮੂੰਹ 'ਚ ਜਾਂਦੀ ਨਾ। ਸੋ ਕੀਪ ਟਰਾਈਂਗ ਔਰ ਟਰਾਈਂਗ ਹਾਰਡ। ਸਕਸੈਸ ਨੂੰ ਇੱਕੋ ਹੀ ਰਸਤਾ ਜਾਂਦਾ, ਉਹਦਾ ਨਾਮ ਹੈ ਹਾਰਡ ਵਰਕ। ਇੱਧਰ ਉੱਧਰ ਵਾਲਾ ਰਸਤਾ ਅਪਣਾ ਲਓਗੇ, ਥੋੜੇ ਜਿਹੇ ਸਮੇਂ ਲਈ ਸਕਸੈਸ ਆ ਵੀ ਜਾਊਗੀ, ਪਰ ਜ਼ਿਆਦਾ ਦੇਰ ਰਹਿਣੀ ਨਹੀਂ ਫਿਰ ਉਹ। ਬਾਈਪਾਸ ਵਾਲਾ ਨਹੀਂ ਹੁੰਦਾ ਜੀ ਤਾਂ, ਜਿਹੜਾ ਰਸਤਾ ਸਿੱਧਾ ਬਣਿਆ ਉਸੇ ਤੇ ਜਾ ਕੇ ਕਾਮਯਾਬੀਆਂ ਹੁੰਦੀਆਂ ਨੇ। ਤੁਹਾਨੂੰ ਅੱਜ ਸਕਸੈਸ ਦੀ ਪਹਿਲੀ ਪੌੜੀ ਚੜ੍ਹਨ ਲੱਗੇ ਹੋ। ਬਤੌਰ ਪੰਜਾਬ ਦੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ, ਪੰਜਾਬ ਪਰਿਵਾਰ ਦੇ ਚੁਣੇ ਹੋਏ ਮੁਖੀਆ ਹੋਣ ਦੇ ਨਾਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ। ਔਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਅਗਲੀਆਂ ਦੋ ਦੋ ਤਿੰਨ ਤਿੰਨ ਨੌਕਰੀਆਂ ਵਾਸਤੇ ਮੇਰੇ ਕੋਲ ਮਿਲਦੇ ਰਹਿੰਦੇ ਆ ਕਿ ਮੇਰੀ ਤੀਜੀ ਨੌਕਰੀ ਹੈ ਜੀ, ਫਿਰ ਮੈਂ ਆਹ ਪੇਪਰ ਦੇਤਾ, ਫਿਰ ਮੈਂ ਆਹ ਪੇਪਰ ਦੇਤਾ, ਹੁਣ ਅੱਜ ਮੈਂ ਸਭ ਤੋਂ ਟੌਪ ਦੀ ਨੌਕਰੀ ਜਿਹੜੀ ਹੈ ਉਹ ਲੈ ਰਿਹਾ। ਵਧੀਆ ਗੱਲ ਹੈ। ਪਹਿਲਾਂ 75 ਸਾਲਾਂ 'ਚ ਇੱਕ ਮੌਕਾ ਨਹੀਂ ਮਿਲਿਆ, ਹੁਣ ਸਾਲ 'ਚ, 2 ਸਾਲ 'ਚ ਦੋ ਦੋ ਤਿੰਨ ਤਿੰਨ ਮਿਲ ਰਹੇ ਹੈ। ਫਾਇਦਾ ਲਓ। ਸਰਕਾਰਾਂ ਦਾ ਕੰਮ ਹੀ ਹੁੰਦਾ ਹੈ ਸਹੂਲਤਾਂ ਦੇਣਾ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ, ਭਾਵੇਂ ਮੁਹੱਲਾ ਕਲੀਨਿਕ ਹੋਣ, ਭਾਵੇਂ ਐਸਐਸਐਸ, ਭਾਵੇਂ ਉਹ ਲਾਇਬ੍ਰੇਰੀਆਂ ਹੋਣ, ਭਾਵੇਂ ਸਕੂਲ ਹੋਣ, ਭਾਵੇਂ ਹਸਪਤਾਲ ਬਣਾਈਏ, ਮੈਡੀਕਲ ਕਾਲਜ ਬਣਾ ਰਹੇ ਹਾਂ, ਕਪੂਰਥਲਾ, ਹੁਸ਼ਿਆਰਪੁਰ, ਸੰਗਰੂਰ, ਜਲੰਧਰ ਮੈਡੀਕਲ ਕਾਲਜ ਬਣਾ, ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ ਹਾਂ। ਔਰ ਅਗਲੇ 40-50 ਸਾਲ ਦੇ ਡਿਜ਼ਾਈਨ ਬਣਾ ਰਹੇ ਹਾਂ ਉਹਦੇ। ਨਹੀਂ ਤਾਂ ਲਾਲ ਇੱਟਾਂ ਜਿਹੀਆਂ ਲਾ ਦਿੰਦੇ ਨੇ, ਇੰਨੀਆਂ ਡਿਪਰੈਸਿੰਗ ਹੁੰਦੀਆਂ ਨਾ ਉਹ। ਸਰਕਾਰੀ ਬਿਲਡਿੰਗਾਂ ਤੇ ਲਾਲ ਇੱਟਾਂ ਜਿਹੀਆਂ ਇੰਨੀਆਂ ਭੈੜੀਆਂ ਲੱਗਦੀਆਂ, ਬੰਦਾ ਪਹਿਲਾਂ ਹੀ ਡਰ ਜਾਂਦਾ, ਲਾਲ ਜਿਹੀਆਂ ਇੱਟਾਂ ਨੇ ਯਾਰ, ਬੜਾ ਡਰ ਲੱਗਦਾ ਯਾਰ। ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਣਗੀਆਂ, ਖਾਸ ਤੌਰ ਤੇ ਮੈਡੀਕਲ ਫੀਲਡ ਦੇ ਵਿੱਚ, ਹੈਲਥ ਵਾਲੇ ਫੀਲਡ ਦੇ ਵਿੱਚ ਤੇ ਐਜੂਕੇਸ਼ਨ ਵਾਲੇ ਫੀਲਡ ਦੇ ਵਿੱਚ। ਔਰ ਜਿੰਨੇ ਵੀ ਕੋਈ ਪੇਪਰ ਦੇ ਤੇ ਕੋਈ ਰਹਿ ਗਏ ਜਾਂ ਕੋਈ ਸਰਕਾਰਾਂ ਦੀਆਂ ਅਣਗਹਿਲੀਆਂ ਦਾ ਸ਼ਿਕਾਰ ਪੁਰਾਣੀਆਂ ਦਾ ਹੋ ਗਏ, ਅਸੀਂ ਕੋਸ਼ਿਸ਼ ਉਹਨਾਂ ਦੀ ਇਹੀ ਕਰ ਰਹੇ ਹਾਂ ਕਿ ਭਾਵੇਂ ਕੋਈ ਮਤਲਬ ਸਾਨੂੰ ਆਪਣੇ ਰੂਲ ਅਮੈਂਡ ਕਰਨੇ ਪੈਣ, ਕਿਵੇਂ ਨਾ ਕਿਵੇਂ ਉਹਨਾਂ ਨੂੰ ਐਡਜਸਟ ਕਰਨਾ ਹੀ ਕਰਨਾ। ਕਈ ਤਾਂ ਜੀ ਨਾਅਰੇ ਲਾਉਂਦੇ ਓਵਰ ਏਜ ਹੋ ਗਏ, ਉਮਰਾਂ ਵੱਧ ਗਈਆਂ ਉਹਨਾਂ ਦੀ, ਉਮਰ ਮਤਲਬ ਉਮਰ ਚਲੀ ਗਈ ਉਹਨਾਂ ਦੀ ਨੌਕਰੀ ਕਰਨ ਵਾਲੀ। ਅਸੀਂ ਹੁਣ ਵਧਾ ਦਿਆਂਗੇ, ਕੋਈ ਗੱਲ ਨਹੀਂ, ਅਮੈਂਡ ਕਰਨਾ ਉਹਨਾਂ ਨੂੰ ਵੀ ਹੱਕ ਹੈ। ਸੋ ਇਸ ਕਰਕੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ। ਸਾਡੇ ਵੱਲੋਂ ਜਿਵੇਂ ਕਹਿੰਦੇ ਆ ਖੁੱਲ੍ਹੇ ਗੱਫੇ ਨੇ, ਤੇ ਤੁਸੀਂ ਮੈਰਿਟ ਦੇ ਵਿੱਚ ਆਓ, ਪੜ੍ਹੋ, ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਆਈਏਐਸ ਦੇ ਐਗਜ਼ਾਮ ਦਿਓ, ਆਈਪੀਐਸ ਦੇ ਐਗਜ਼ਾਮ ਦਿਓ, ਯੂਪੀਐਸਸੀ ਦੇ ਸੈਂਟਰ ਵੀ ਖੋਲ੍ਹਾਂਗੇ ਤਾਂ ਕਿ ਤੁਹਾਨੂੰ ਮੌਕਾ ਮਿਲੇ ਤੇ ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਪੈਨ ਔਰ ਵੱਡੇ ਵੱਡੇ ਫੈਸਲੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਬੜੀਆਂ ਹੀ ਵਡਮੁੱਲੀਆਂ ਗੱਲਾਂ।